Doctor Mehtab Singh ji I P S, S S P Sahib Batala, Gurpratap Sahota ji S P investigation Batala, ਉਹਨਾਂ ਵੱਲੋਂ ਨਾਕਾਬੰਦੀ ਜਿਹੜੀ ਹੈ ਪੂਰੇ ਸਿਟੀ 'ਚ, ਜ਼ਿਲ੍ਹੇ 'ਚ ਕਰਾਈ ਗਈ ਸੀ। ਇਸੇ ਦੌਰਾਨ ਕੱਲ੍ਹ ਇੰਸਪੈਕਟਰ ਸੁਰਿੰਦਰਪਾਲ ਸਿੰਘ ਵੱਲੋਂ ਆਪਣੀ ਪੁਲਿਸ ਪਾਰਟੀ ਦੇ ਨਾਲ ਰਵਿਦਾਸ ਚੌਂਕ ਫਤਿਹਗੜ੍ਹ ਚੂੜੀਆਂ ਵਿੱਚ ਨਾਕਾਬੰਦੀ ਕੀਤੀ ਗਈ ਸੀ। ਦੌਰਾਨੇ ਚੈਕਿੰਗ ਤੇ ਨਾਕਾਬੰਦੀ ਇੱਕ ਵਰਨਾ ਕਾਰ ਜੋ ਅਜਨਾਲਾ ਸਾਈਡ ਤੋਂ ਆਈ, ਰੁਕਣ ਦਾ ਇਸ਼ਾਰਾ ਕੀਤਾ, ਲੇਕਿਨ ਉਸਨੇ ਨਾਕਾ ਤੋੜ ਕੇ ਸ਼ਿਸ਼ਰੇਵਾਲ ਸਾਈਡ ਨੂੰ ਜਿਹੜੀ ਗੱਡੀ ਹੈ ਉਹ ਭਜਾ ਲਈ। ਤੋ ਇੰਸਪੈਕਟਰ ਸੁਰਿੰਦਰਪਾਲ ਸਿੰਘ ਐਸ ਐਚ ਓ ਫਤਿਹਗੜ੍ਹ ਚੂੜੀਆਂ ਤੇ ਉਹਨਾਂ ਦੀ ਟੀਮ ਨੇ ਉਸ ਦਾ ਪਿੱਛਾ ਕੀਤਾ। ਉਸ ਕਾਰ ਸਵਾਰ ਵੱਲੋਂ ਰਸਤੇ ਦੇ ਵਿੱਚ ਕਾਫੀ ਬੰਦਿਆਂ ਦੇ ਚਾਰ ਪੰਜ ਬੰਦਿਆਂ ਨੂੰ ਇੰਜਰਡ ਵੀ ਕੀਤਾ, ਲੇਕਿਨ ਇਹਨਾਂ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ, ਹੂਟਰ ਵਜਾਏ, ਲੇਕਿਨ ਉਸਨੇ ਆਪਣੀ ਗੱਡੀ ਹੋਰ ਤੇਜ਼ ਕਰ ਲਈ। ਤਾਂ ਉਸਨੇ ਰਸਤੇ ਦੇ ਵਿੱਚ ਪੁਲਿਸ ਪਾਰਟੀ ਦੇ ਉੱਤੇ ਫਾਇਰ ਵੀ ਕੀਤਾ, ਜੋ ਲੱਕੀਲੀ ਲੱਗਾ ਨਹੀਂ ਕਿਸੇ ਨੂੰ। ਤਾਂ ਇਸ ਨੂੰ ਕਰੀਬ ਤੀਹ ਕਿਲੋਮੀਟਰ ਪਿੱਛਾ ਕਰਦੇ ਹੋਏ ਪਿੰਡ ਕੋਠੇ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਇਸ ਨੂੰ ਜਿਹੜਾ ਓਵਰਪਾਵਰ ਕੀਤਾ। ਇਹ ਗੱਡੀ ਦੇ ਵਿੱਚੋਂ ਨਿਕਲ ਕੇ ਖੇਤਾਂ ਵੱਲ ਨੂੰ ਭੱਜਿਆ, ਫਿਰ ਇਹਨਾਂ ਦਾ ਪਿੱਛਾ ਕਰਕੇ ਇਸ ਨੂੰ ਕਾਬੂ ਕੀਤਾ। ਕਾਬੂ ਕਰਕੇ ਜਦੋਂ ਇਹਦਾ ਨਾਂ ਪਤਾ ਪੁੱਛਿਆ ਤੇ ਇਸਨੇ ਆਪਣਾ ਨਾਂ ਕੁਲਵਿੰਦਰ ਮਸੀਹ ਏਲੀਅਸ ਰੋਸ਼ੀ ਸਨ of William ਮਸੀਹ ਵਾਸੀ ਬੱਦੋਵਾਲ ਕਲਾਂ ਪਿੰਡ ਦੱਸਿਆ। ਤੇ ਇਹਦੀ ਤਲਾਸ਼ੀ ਕਰਨ ਤੇ ਇਸ ਦੇ ਪਾਸੋਂ ਇੱਕ ਪਿਸਟਲ ਤੀਹ ਬੋਰ ਸਮੇਤ ਛੇ ਰੌਂਦ ਜਿੰਦਾ ਬਰਾਮਦ ਹੋਏ। ਤੇ ਮਜ਼ੀਦ ਪੁੱਛਗਿੱਛ ਤੋਂ ਇਹ ਵੀ ਗੱਲ ਸਾਹਮਣੇ ਆਈ ਕਿ ਇਸ ਦੇ ਖਿਲਾਫ ਥਾਣਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਜਿਹਦੇ 'ਚ ਇਹ ਵਾਂਟਡ ਸੀ। ਤੇ ਇਸ ਦੀ ਵਰਨਾ ਕਾਰ ਸਮੇਤ ਇਸ ਦੇ ਖਿਲਾਫ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਇੱਕ ਸੌ ਛਿਆਹਠ ਅੰਡਰ ਸੈਕਸ਼ਨ ਇੱਕ ਸੌ ਨੌ, ਇੱਕ ਸੌ ਬੱਤੀ, ਦੋ ਸੌ ਇੱਕੀ, ਦੋ ਸੌ ਇਕਿਆਸੀ, ਇੱਕ ਸੌ ਪੱਚੀ ਬੀ ਐਨ ਐਸ ਤੇ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਦਰਜ ਰਜਿਸਟਰ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ। ਇਸ ਇਸਨੇ ਇਹ ਜਿਹੜਾ ਵੈਪਨ ਹੈਗਾ ਕਿਸ ਮਕਸਦ ਵਾਸਤੇ ਰੱਖਿਆ ਸੀ, ਕਿੰਨੀਆਂ ਹੋਰ ਵਾਰਦਾਤਾਂ ਇਹਨੇ ਕੀਤੀਆਂ ਹੈਗੀਆਂ ਨੇ, ਉਹ ਸਾਰਾ ਇਸ ਇਹਦਾ ਅੱਜ ਰਿਮਾਂਡ ਲੈ ਕੇ ਤੇ ਅਸੀਂ ਤਫਤੀਸ਼ ਦੇ ਵਿੱਚ ਲਿਆਵਾਂਗੇ। ਤਫਤੀਸ਼ ਜੋ ਕੁਛ ਵੀ ਹੋਰ ਆਏਗਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊਗੀ।
ਸਰ, ਕਿੱਥੋਂ ਵੈਪਨ ਹੈ, ਕਿੱਥੋਂ ਇਹਨੇ ਅਹ, ਪ੍ਰਾਪਤ ਕੀਤਾ ਜੀ?
ਫਿਲਹਾਲ ਇਹਦੇ ਦੱਸਣ ਦੇ ਮੁਤਾਬਕ ਇੱਕ ਡੈੱਡ ਲੈਟਰ ਬਾਕਸ ਤੋਂ ਇਹਨੇ ਚੁੱਕਿਆ ਸੀ ਆਪਣਾ, ਜਿਹੜੇ ਇਹਦੇ ਹੈਂਡਲਰ ਨੇ ਉਹਨਾਂ ਦੇ ਕਹਿਣ ਤੇ। ਉਸ ਦੇ ਸੰਬੰਧੀ ਡੂੰਘਾਈ ਨਾਲ ਜਿਹੜੀ ਤਫਤੀਸ਼ ਚੱਲ ਰਹੀ ਹੈ ਤੇ ਉਹਨਾਂ ਤੱਕ ਵੀ ਅਸੀਂ ਜ਼ਰੂਰ ਪਹੁੰਚਾਂਗੇ।
ਕੀ ਇਹਦੀ ਮਨਸ਼ਾ ਕੀ ਸੀ ਸਰ?
ਇਹ ਪਹਿਲਾਂ ਵੀ ਲੜਾਈ ਝਗੜਿਆਂ ਦੇ ਵਿੱਚ ਰਿਹਾ ਵਾ ਔਰ ਜਿਹੜਾ ਇਹ ਵੈਪਨ ਹੈ, ਵੈਪਨ ਇਹਨੇ ਜਿਹੜਾ ਵਾ ਕੋਈ ਨਾ ਕੋਈ ਵਾਰਦਾਤ ਕਰਨ ਵਾਸਤੇ ਹੀ ਲਿਆ ਸੀ, ਪਾਸ ਰੱਖਿਆ ਹੋਇਆ ਸੀ ਤੇ ਡਿਊਰਿੰਗ ਇਹ ਜਦੋਂ ਇੱਥੇ ਘੁੰਮ ਰਿਹਾ ਸੀ, ਇਹ ਸਾਡੇ ਕਾਬੂ ਆ ਗਿਆ। ਹੁਣ ਅਸੀਂ ਇਹਦੀ ਪੁੱਛਗਿੱਛ ਕਰ ਰਹੇ ਹਾਂ।
ਇਹ ਸਰ, ਵਰਨਾ ਗੱਡੀ ਇਹ- ਇਹਦੀ ਹੈ ਕਿ ਉਹ ਵੀ ਕੋਈ?
ਇਹ ਕਿਸੇ ਰਿਸ਼ਤੇਦਾਰ ਦੱਸ ਰਿਹਾ, ਬਾਕੀ ਸਾਡੀ ਇੱਕ ਟੀਮ ਗਈ ਹੋਈ ਹੈ, ਉਹ ਆਰ ਟੀ ਓ ਦਫ਼ਤਰ ਤੋਂ ਪਤਾ ਲੱਗ ਜਾਏਗਾ ਕਿ ਇਹ ਕਿਸ ਦੇ ਨਾਂ ਤੇ ਆ। ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈ।
ਠੀਕ।
ਸਰ, ਤੋਂ ਇਲਾਵਾ ਵੀ ਕੋਈ ਚੀਜ਼ ਫੜੀ ਕੋਈ ਪਾਸੇ ਹੋਵੇ ਇਕੱਲਾ?
ਹਾਂ, ਫਿਲਹਾਲ ਜਿਹੜੀ ਰਿਕਵਰੀ ਇਹ ਤੋਂ ਹੋਈ ਹੈ, ਉਹੀ ਹੋਈ ਹੈ ਤੇ ਅੱਗੇ ਅਸੀਂ ਜਿਵੇਂ ਤਫਤੀਸ਼ ਅੱਗੇ ਚੱਲੇਗੀ, ਉਹਦੇ ਮੁਤਾਬਕ ਤੁਹਾਨੂੰ ਅਪਡੇਟ ਕਰ ਦਿੱਤਾ ਜਾਊਗਾ।
ਇਹ ਸਰ, ਜਿਹੜੇ ਇਹਨੇ ਇੰਜਰਡ ਕੀਤੇ ਲੋਕ, ਉਹ ਡਿਊਰਿੰਗ ਐਕਸੀਡੈਂਟ ਕੇ ਜਾਂ ਕੋਈ ਇਹਨੇ ਫਾਇਰ ਕੀਤਾ ਹੈ?
ਨਹੀਂ, ਜਦੋਂ ਇਹ ਗੱਡੀ ਇਹਨੇ ਭਜਾਈ ਹੈ, ਅਸੀਂ ਇਹਦਾ ਪਿੱਛਾ ਕਰ ਰਹੇ ਸੀ ਤੇ ਇਹਨੇ ਬੜੀ ਰੈਸ਼ਲੀ ਜਿਹੜੀ ਗੱਡੀ ਚਲਾ ਰਿਹਾ ਸੀ ਔਰ ਉਹਦੇ ਵਿੱਚ ਅਜੇ ਤੱਕ ਸਾਡੇ ਕੋਲ ਇੰਜਰਡ ਜਿਹੜਾ ਸਾਨੂੰ ਪਤਾ ਲੱਗਾ ਕਿ ਕੁਝ ਬੰਦੇ ਮਾਮੂਲੀ ਸੱਟਾਂ ਲੱਗੀਆਂ ਸੀ, ਅਜੇ ਤੱਕ ਰਿਪੋਰਟ ਨਹੀਂ ਹੋਇਆ। ਜੇ ਕੋਈ ਸਾਡੇ ਕੋਲ ਰਿਪੋਰਟ ਹੋਏਗਾ ਤੇ ਅਸੀਂ ਉਹਨਾਂ ਦਾ ਵੀ ਉਹ ਵੀ ਇਸ ਦੇ ਖਿਲਾਫ ਕਾਰਵਾਈ ਇਸੇ ਮੁਕੱਦਮੇ 'ਚ ਹੀ ਕਰਾਂਗੇ।
ਇਹ ਸਰ, ਇਕੱਲਾ ਸੀ ਕਿ ਕੋਈ ਸਾਥੀ ਵੀ ਸੀ ਇਹਦਾ?
ਫਿਲਹਾਲ ਇਹ ਇਕੱਲਾ ਹੀ ਸੀਗਾ।